ਸਤਿ ਸ਼੍ਰੀ ਅਕਾਲ ਜੀ। ਕਿਰਨ ਰੋਈ ਜਾ ਰਹੀ ਸੀ। ਉਸ ਦੀ ਚਾਚੀ ਕਹਿਣ ਲੱਗੀ, ਤੂੰ ਕਿਉਂ ਰੋਈ ਜਾ ਰਹੀ ਆਂ? ਕਹਿ ਤਾਂ ਰਹੀ ਹਾਂ ਕਿ ਕੁੜੀਆਂ ਦਾ ਵਿਆਹ ਇਸੇ ਉਮਰ ਵਿੱਚ ਹੁੰਦਾ। ਦੇਖ, ਜਦੋਂ ਤੇਰੀ ਭੈਣ ਦਾ ਵਿਆਹ ਹੋਇਆ ਸੀ, ਉਹ ਵੀ 14 ਸਾਲ ਦੀ ਹੀ ਸੀ ਤੇ ਜਦੋਂ ਤੇਰੀ ਮਾਂ ਦਾ ਵਿਆਹ ਹੋ ਕੇ ਆਈ ਸੀ, ਉਹ ਵੀ 15 ਸਾਲ ਦੀ ਸੀ। ਤੂੰ ਤਾਂ ਫਿਰ ਵੀ 16 ਸਾਲ ਦੀ ਆਂ। ਵਿਆਹ ਦੀ ਇਹੀ ਉਮਰ ਹੁੰਦੀ ਆ। ਇੰਨਾ ਰੋਣਾ ਧੋਣਾ ਕਰਨ ਦਾ ਕੋਈ ਫਾਇਦਾ ਨਹੀਂ। ਹੁਣ ਇਹ ਰੋਣਾ ਧੋਣਾ ਬੰਦ ਕਰ। ਇੱਦਾਂ ਲੱਗ ਰਿਹਾ ਜਿੱਦਾਂ ਪਤਾ ਨਹੀਂ ਅਸੀਂ ਤਿੰਨੇ ਤੇਰੇ 'ਤੇ ਕਿੰਨੇ ਜ਼ੁਲਮ ਕਰ ਰਹੇ ਹਾਂ। ਕਿਰਨ ਰੋਈ ਜਾ ਰਹੀ ਤੇ ਕਹਿਣ ਲੱਗੀ, ਚਾਚੀ, ਮੈਂ ਪੜ੍ਹਨਾ ਚਾਹੁੰਦੀ ਹਾਂ, ਮੇਰੀ ਗੱਲ ਕਿਉਂ ਨਹੀਂ ਸਮਝ ਆ ਰਹੀ? ਮੇਰੀ ਉਮਰ ਦੀਆਂ ਕੁੜੀਆਂ 10ਵੀਂ ਕਲਾਸ ਵਿੱਚ ਪੜ੍ਹਦੀਆਂ ਨੇ ਤੇ ਤੁਸੀਂ ਮੇਰਾ ਵਿਆਹ ਕਰਵਾਉਣਾ ਚਾਹੁੰਦੇ ਹੋ। ਮੇਰੀ ਕਲਾਸ ਦੀ ਕਿਸੇ ਵੀ ਕੁੜੀ ਦੀ ਹਾਲੇ ਤੱਕ ਮੰਗਣੀ ਵੀ ਨਹੀਂ ਹੋਈ ਤੇ ਵਿਆਹ ਕਿੱਦਾਂ ਕਰਾ ਲਵਾਂ? ਅਗਲੇ ਮਹੀਨੇ ਮੇਰੇ 10ਵੀਂ ਦੇ ਪੇਪਰ ਨੇ, ਤੁਹਾਨੂੰ ਪਤਾ ਮੈਂ ਕਿੰਨੀ ਮਿਹਨਤ ਕੀਤੀ ਆ। 9ਵੀਂ ਵਿੱਚ ਮੇਰੇ ਬਹੁਤ ਵਧੀਆ ਨੰਬਰ ਆਏ ਸੀ ਤੇ ਸਾਰੀ ਕਲਾਸ 'ਚੋਂ ਮੈਂ ਪਹਿਲੇ ਨੰਬਰ 'ਤੇ ਆਈ ਸੀ। ਮੈਂ ਅੱਗੇ ਪੜ੍ਹਨਾ ਚਾਹੁੰਦੀ ਹਾਂ, ਮੈਂ ਇੱਕ ਅਫਸਰ ਬਣਨਾ ਚਾਹੁੰਦੀ ਹਾਂ। ਇਹ ਮੇਰਾ ਸੁਪਨਾ ਹੈ ਚਾਚੀ। ਕਿਰਨ ਨੇ ਹੁਣ ਰੋਂਦੇ ਹੋਏ ਬੇਨਤੀ ਕੀਤੀ। ਚਾਚੀ ਨੇ ਮੱਥੇ 'ਤੇ ਹੱਥ ਮਾਰਿਆ ਤੇ ਕਹਿਣ ਲੱਗੀ, ਕੁੱਤੇ ਦੀ ਪੂਛ ਨੂੰ ਜਿੰਨਾ ਮਰਜ਼ੀ ਸਿੱਧਾ ਕਰ ਲਓ, ਟੇਢੀ ਦੀ ਟੇਢੀ ਰਹਿੰਦੀ ਆ। ਤੈਨੂੰ ਪੜ੍ਹਾਈ ਦੀ ਪਈ ਆ ਤੇ ਪੜ੍ਹ ਕੇ ਪਤਾ ਨਹੀਂ ਕੀ ਕਰਨਾ ਚਾਹੁੰ। ਚੱਲ ਦੋ ਚਾਰ ਕਲਾਸਾਂ ਪੜ੍ਹ ਵੀ ਗਈ ਨਾ, ਕਿਹੜਾ ਮਿਨਿਸਟਰ ਦੀ ਕੁਰਸੀ 'ਤੇ ਜਾ ਕੇ ਬੈਠ ਜਾਵੇਂਗੀ? ਕਰਨਾ ਤਾਂ ਉਹੀ ਚੁੱਲ੍ਹਾ ਚੌਂਕਾ ਆ। ਮੇਰੀਆਂ ਚਾਰ ਧੀਆਂ ਨੇ, ਉੱਤੋਂ ਤੇਰਾ ਮਾਂ-ਬਾਪ ਇਸ ਦੁਨੀਆਂ ਵਿੱਚ ਨਹੀਂ ਰਹੇ ਤੇ ਇਸ ਲਈ ਤੇਰਾ ਬੋਝ ਵੀ ਤੇਰੇ ਚਾਚੇ ਨੇ ਮੇਰੇ 'ਤੇ ਪਾ ਦਿੱਤਾ। ਵਾਰ-ਵਾਰ ਚੰਗੇ ਰਿਸ਼ਤੇ ਨਹੀਂ ਆਉਂਦੇ। ਹੁਣ ਛੱਡ ਇਸ ਪੜ੍ਹਾਈ ਨੂੰ। 15 ਦਿਨ ਬਾਅਦ ਤੇਰਾ ਵਿਆਹ ਤੋਂ ਬਾਅਦ ਤੇਰਾ ਘਰ ਵਾਲਾ ਤੈਨੂੰ ਸ਼ਹਿਰ ਲੈ ਜਾਵੇਗਾ। ਮੈਂ ਸੁਣਿਆ ਕਿ ਮੁੰਡਾ BA ਪਾਸ ਹੈ, ਹੋ ਸਕਦਾ ਉਹ ਵੀ ਤੈਨੂੰ ਅੱਗੇ ਪੜ੍ਹਨ ਦੇਵੇ। ਵਿਆਹ ਤੋਂ ਬਾਅਦ ਕਰ ਲਵੀਂ ਆਪਣੇ ਚਾਅ ਪੂਰੇ। ਚਾਚੀ ਦੀ ਗੱਲ ਸੁਣ ਕੇ ਕਿਰਨ ਨੇ ਆਪਣੇ ਅੱਥਰੂ ਪੂੰਝ ਲਏ। ਉਸ ਨੂੰ ਲੱਗਿਆ ਕਿ ਚਾਚੀ ਠੀਕ ਕਹਿ ਰਹੀ ਆ। ਉਸ ਨੂੰ ਕੁਝ ਚੰਗੇ ਦੀ ਉਮੀਦ ਰੱਖਣੀ ਚਾਹੀਦੀ ਆ। ਜੇਕਰ ਘਰ ਵਾਲਾ ਪੜ੍ਹਿਆ ਲਿਖਿਆ ਹੈ, ਉਹ ਉਸ ਨੂੰ ਪੜ੍ਹਨ ਦੀ ਇਜਾਜ਼ਤ ਜ਼ਰੂਰ ਦੇਵੇਗਾ। ਛੋਟੇ-ਛੋਟੇ ਸੁਪਨੇ ਤੋਂ ਹੀ ਸ਼ੁਰੂ ਹੋਈ ਸੀ ਤੇ ਆਪਣੀ ਕਲਾਸ ਵਿੱਚ ਫਸਟ ਆਉਂਦੀ ਸੀ ਤੇ ਆਪਣੇ ਮਾਂ-ਪਿਓ ਦੀ ਇਕੱਲੀ ਧੀ ਸੀ, ਇਸ ਲਈ ਬੜੇ ਲਾਡ ਪਿਆਰ ਨਾਲ ਪਾਲੀ ਸੀ। ਪਰ ਮਾਂ-ਪਿਓ ਸਾਥ ਛੱਡ ਗਏ। ਚਾਚਾ ਗਰੀਬ ਸੀ, ਚਾਰ ਧੀਆਂ ਸੀ। ਚਾਚੀ ਦੀ ਆਦਤਾਂ ਚੰਗੀਆਂ ਸੀ, ਪਰ ਉਸ ਦਾ ਬੋਝ ਚੁੱਕਣ ਲਈ ਤਿਆਰ ਨਹੀਂ ਸੀ। ਕਿਰਨ ਨੂੰ ਉਮੀਦ ਸੀ ਕਿ ਘਰ ਵਾਲਾ ਪੜ੍ਹਿਆ ਲਿਖਿਆ ਤਾਂ ਉਸ ਨੂੰ ਵੀ ਜ਼ਰੂਰ ਪੜ੍ਹਾਊਗਾ, ਇਸ ਲਈ ਸਬਰ ਕਰਕੇ ਬੈਠ ਗਈ। 16 ਸਾਲ ਦੀ ਉਮਰ ਵਿੱਚ ਘਰ ਦੇ ਕੰਮ ਕਾਜ ਉਸ ਦੀ ਮਾਂ ਨੇ ਉਸ ਤੋਂ ਘੱਟ ਹੀ ਕਰਵਾਏ ਸੀ ਤੇ ਚਾਚੀ ਨੇ ਵੀ ਕਦੇ ਜ਼ਿਆਦਾ ਰੋਕ ਟੋਕ ਨਹੀਂ ਕੀਤੀ ਸੀ ਤੇ ਨਾ ਹੀ ਘਰ ਦੇ ਕੰਮਾਂ 'ਚ ਲਾਇਆ ਸੀ। ਕਿਰਨ ਕਿਉਂਕਿ ਇਕੱਲੀ ਰਹਿ ਗਈ ਸੀ, ਇਸ ਲਈ ਚਾਚਾ ਚਾਚੀ ਆਪਣੇ ਕਿਰਾਏ ਦਾ ਮਕਾਨ ਛੱਡ ਕੇ ਇੱਥੇ ਸ਼ਿਫਟ ਹੋ ਗਏ ਸੀ। 15 ਦਿਨ ਬਾਅਦ ਕਿਰਨ ਦਾ ਵਿਆਹ ਹੋ ਗਿਆ। ਅੰਬਰ ਬਹੁਤ ਸੋਹਣਾ ਸੀ, ਪਰ ਉਸ ਦਾ ਸੁਭਾਅ ਬਿਲਕੁਲ ਵਧੀਆ ਨਹੀਂ ਸੀ। ਉਸ ਦਾ ਸੁਭਾਅ ਬਹੁਤ ਗੁੱਸੇ ਵਾਲਾ ਸੀ। ਪੜ੍ਹਾਈ ਸਿਰਫ ਡਿਗਰੀਆਂ ਤੱਕ ਹੀ ਸੀਮਤ ਸੀ। ਵਿਆਹ ਤੋਂ ਬਾਅਦ ਉਹ ਆਪਣੇ ਘਰ ਵਾਲੇ ਤੇ ਆਪਣੇ ਸਹੁਰਿਆਂ ਨਾਲ ਸ਼ਹਿਰ ਵੱਲ ਚੱਲ ਪਈ। ਘੰਟਿਆਂ ਦਾ ਸਫ਼ਰ ਤੈਅ ਕੀਤਾ।
ਤਾਂ ਸਹੁਰੇ ਘਰ ਪਹੁੰਚੀ। ਕਿਰਨ ਨੂੰ ਤਾਂ ਚੱਕਰ ਆਉਣ ਲੱਗ ਪਏ ਸੀ। ਉਸ ਦੀ ਨਨਾਣ ਉਸ ਨੂੰ ਉਸ ਦੇ ਕਮਰੇ 'ਚ ਛੱਡਣ ਗਈ ਤਾਂ ਕਮਰੇ ਦਾ ਹਾਲ ਦੇਖ ਕੇ ਉਸ ਦਾ ਦਿਮਾਗ ਘੁੰਮ ਗਿਆ। ਸਾਰਾ ਕਮਰਾ ਖਾਲੀ ਸੀ। ਉਹ ਆਪਣੀ ਨਨਾਣ ਵੱਲ ਵੇਖਣ ਲੱਗੀ ਤੇ ਨਨਾਣ ਨੱਕ 'ਤੇ ਮੱਖੀ ਉਡਾਉਂਦੇ ਹੋਏ ਕਹਿਣ ਲੱਗੀ, ਭਾਬੀ, ਇਹ ਕਮਰਾ ਭਰਾ ਦਾ ਹੈ, ਜਿਸ ਨੂੰ ਅਸੀਂ 2 ਦਿਨ ਲਾ ਕੇ ਖਾਲੀ ਕੀਤਾ ਤਾਂ ਜੋ ਤੁਸੀਂ ਜਿਹੜਾ ਦਾਜ ਲੈ ਕੇ ਆਉਣਾ, ਮਹਿੰਗੇ ਵਾਲਾ ਫਰਨੀਚਰ ਇੱਥੇ ਰੱਖਿਆ ਜਾਊਗਾ, ਪਰ ਤੁਸੀਂ ਤਾਂ ਮੂੰਹ ਚੁੱਕ ਕੇ ਆਪ ਹੀ ਆ ਗਏ। ਇਹ ਸੁਣ ਕੇ ਕਿਰਨ ਦਾ ਦਿਲ ਬੁਰੀ ਤਰ੍ਹਾਂ ਰੋਣ ਲੱਗਿਆ ਸੀ। ਆਖਰ ਕਹਿੰਦੀ ਵੀ ਕੀ? ਕਹਿਣ ਲੱਗੀ ਕਿ ਮੈਂ ਬੈਠਾਂਗੀ ਕਿੱਥੇ? ਜਵਾਬ ਮਿਲਿਆ, ਜ਼ਮੀਨ 'ਤੇ ਬੈਠ ਜਾਓ, ਕਾਰਪੇਟ ਵਿਛਿਆ ਹੋਇਆ ਹੈ। ਅਜੀਬ ਜਿਹਾ ਹਾਸਾ ਹੱਸਦੀ ਹੋਈ ਉਸ ਦੀ ਨਣਦ ਜਾ ਚੁੱਕੀ ਸੀ। ਵਿਆਹ ਦੇ ਨਾਮ 'ਤੇ ਕਿਰਨ ਦਾ ਦਿਲ ਪਹਿਲਾਂ ਤੋਂ ਹੀ ਡਰਦਾ ਸੀ ਤੇ ਦਾਜ ਦੇ ਨਾਮ 'ਤੇ ਉਸ ਨੂੰ ਇੱਕ ਚੀਜ਼ ਵੀ ਨਹੀਂ ਦਿੱਤੀ ਗਈ ਤੇ ਇਸ ਕਰਕੇ ਉਸਦੇ ਘਰ ਵਾਲੇ ਅਤੇ ਸਹੁਰਿਆਂ ਦਾ ਮੂਡ ਬਹੁਤ ਖਰਾਬ ਸੀ। ਉਹ ਅੱਖਾਂ ਤੋਂ ਹੰਝੂ ਪੂੰਝਦੀ ਹੋਈ ਕਾਰਪੇਟ 'ਤੇ ਬੈਠ ਗਈ ਤੇ ਨਾ ਜਾਣੇ ਉਹ ਹੁਣ ਉਸ ਦੇ ਨਾਲ ਕੀ ਹੋਣ ਵਾਲਾ ਸੀ। ਅੰਬਰ ਜਦੋਂ ਕਮਰੇ ਵਿੱਚ ਆਇਆ ਤਾਂ ਬਹੁਤ ਗੁੱਸੇ ਵਿੱਚ ਸੀ। ਉਸਨੇ ਕਿਰਨ ਦਾ ਲਿਹਾਜ਼ ਨਾ ਕੀਤਾ ਤੇ ਉਹ ਨਵੀਂ ਨਵੇਲੀ ਦੁਲਹਨ ਹੈ ਤੇ ਕਹਿਣ ਲੱਗਾ, ਤੇਰੇ ਘਰ ਵਾਲਿਆਂ ਨੂੰ ਜਵਾਈ ਦੀ ਇੱਜ਼ਤ ਦਾ ਕੁਝ ਵੀ ਨਹੀਂ ਪਤਾ ਕਿ ਕਿੱਦਾਂ ਕੀਤੀ ਜਾਂਦੀ ਆ। ਖਾਲੀ ਹੱਥ ਤੈਨੂੰ ਭੇਜ ਦਿੱਤਾ ਕਿ ਧੀਆਂ ਦੇ ਵਿਆਹ ਇੱਦਾਂ ਕੀਤੇ ਜਾਂਦੇ ਨੇ ਜਿੱਦਾਂ ਤੇਰੇ ਚਾਚੇ ਨੇ ਤੇਰਾ ਕੀਤਾ। ਮੈਨੂੰ ਮੇਰੇ ਘਰ ਵਾਲੇ ਤੇ ਮੇਰੇ ਦੋਸਤ ਤਾਅਨੇ ਦੇ ਰਹੇ ਸੀ ਕਿ ਭਿਖਾਰੀਆਂ ਦੀ ਕੁੜੀ ਨਾਲ ਮੈਂ ਵਿਆਹ ਕਰਵਾ ਲਿਆ। ਮੈਂ ਬਹੁਤ ਪਛਤਾ ਰਿਹਾ ਤੇਰੇ ਨਾਲ ਵਿਆਹ ਕਰਾ ਕੇ। ਅੰਬਰ ਉਸ ਨੂੰ ਲਗਾਤਾਰ ਗੁੱਸੇ ਵਿੱਚ ਬੋਲ ਰਿਹਾ ਸੀ। ਕਿਰਨ ਇੱਦਾਂ ਹੀ ਜ਼ਮੀਨ 'ਤੇ ਡਰੀ ਬੈਠੀ ਸੀ। ਕਿਰਨ ਕੀ ਕਹਿ ਸਕਦੀ ਸੀ? ਉਹ ਤਾਂ ਬਿਲਕੁਲ ਬੇਵੱਸ ਸੀ। ਅੰਬਰ ਨੇ ਜਦੋਂ ਕਿਰਨ ਨੂੰ ਚੁੱਪ ਦੇਖਿਆ ਤਾਂ ਉਸ ਦੇ ਹੱਥ ਨੂੰ ਫੜ ਕੇ ਜ਼ੋਰ ਦੀ ਖਿੱਚਿਆ ਤੇ ਅਗਲੇ ਹੀ ਪਲ ਅੰਬਰ ਨੇ ਉਸ ਨੂੰ ਛੱਡਿਆ ਤਾਂ ਉਹ ਮੂੰਹ ਦੇ ਬਲ ਜ਼ਮੀਨ 'ਤੇ ਜਾ ਡਿੱਗੀ। ਅੰਬਰ ਗੁੱਸੇ 'ਚ ਕਹਿਣ ਲੱਗਿਆ, ਤੂੰ ਇਸ ਕਾਬਲ ਨਹੀਂ ਕਿ ਮੇਰੇ ਨਾਲ ਮੇਰੇ ਬਿਸਤਰੇ 'ਤੇ ਸੌਵੇਂ। ਤੇਰੀ ਔਕਾਤ ਇੰਨੀ ਹੀ ਆ ਜ਼ਮੀਨ 'ਤੇ, ਸਮਝ ਗਈ? ਕਿਰਨ ਤੇ ਬੇਵੱਸ ਹੋਈ ਰੋ ਰਹੀ ਸੀ। ਉਹ ਜਿੰਨੀ ਵੀ ਹੈਰਾਨ ਹੁੰਦੀ ਉਨਾ ਘੱਟ ਸੀ। ਉਸ ਨੂੰ ਆਪਣੇ ਘਰ ਵਾਲੇ ਤੋਂ ਇੱਦਾਂ ਦੇ ਵਰਤਾਵ ਦੀ ਬਿਲਕੁਲ ਉਮੀਦ ਨਹੀਂ ਸੀ। ਉਹ ਰੋਣ ਲੱਗੀ ਤੇ ਕਹਿਣ ਲੱਗੀ, ਅੰਬਰ, ਮੇਰਾ ਕੀ ਕਸੂਰ ਆ? ਮੈਂ ਤਾਂ ਅਨਾਥ ਹਾਂ। ਚਾਚਾ ਮੈਨੂੰ ਕੀ ਦਹੇਜ ਦਿੰਦਾ? ਪਰ ਮੈਂ ਤੁਹਾਡੀ ਸੇਵਾ ਕਰਾਂਗੀ। ਤੁਹਾਡੇ ਘਰ ਵਾਲਿਆਂ ਨੂੰ ਮੇਰੇ ਤੋਂ ਕੋਈ ਸ਼ਿਕਾਇਤ ਨਹੀਂ ਹੋਵੇਗੀ। ਉਸ ਦਾ ਗੁੱਸਾ ਘੱਟ ਨਹੀਂ ਹੋ ਰਿਹਾ ਸੀ। ਕਹਿਣ ਲੱਗਿਆ, ਮੇਰੀ ਬਹੁਤ ਬੇਇੱਜ਼ਤੀ ਹੋਈ ਆ। ਤੇਰੀ ਵਜ੍ਹਾ ਨਾਲ ਮੈਂ ਆਪਣੇ ਦੋਸਤਾਂ ਨੂੰ ਮੂੰਹ ਦਿਖਾਉਣ ਦੇ ਕਾਬਲ ਨਹੀਂ ਰਿਹਾ। ਮੈਨੂੰ ਤੇਰੀ ਸ਼ਕਲ ਤੋਂ ਵੀ ਨਫ਼ਰਤ ਹੋ ਗਈ ਆ। ਦਫਾ ਹੋ ਜਾਓ ਇੱਥੋਂ। ਕਿਰਨ ਉਸੇ ਵਕਤ ਅੰਬਰ ਦਾ ਸਖਤ ਸੁਭਾਅ ਵੇਖ ਕੇ ਚੁੱਪ ਹੋ ਗਈ ਤੇ ਬਿਨਾਂ ਕੱਪੜੇ ਬਦਲੇ ਜ਼ਮੀਨ 'ਤੇ ਪੈ ਗਈ। ਅੰਬਰ ਨੇ ਇੱਕ ਵਾਰ ਵੀ ਉਸ ਨੂੰ ਦੂਜੇ ਕਮਰੇ ਵਿੱਚ ਲੈ ਕੇ ਜਾਣ ਦਾ ਨਹੀਂ ਕਿਹਾ ਸੀ, ਜਦ ਕਿ ਉਹ ਖੁਦ ਦੂਜੇ ਕਮਰੇ ਵਿੱਚ ਬਿਸਤਰੇ 'ਤੇ ਸੌਂ ਰਿਹਾ ਸੀ। ਸਵੇਰੇ-ਸਵੇਰੇ ਸੱਸ ਨੇ ਕਮਰਾ ਬੁਰੀ ਤਰ੍ਹਾਂ ਖੜਕਾਇਆ। ਅੰਬਰ ਤਾਂ ਨੀਂਦ ਦਾ ਪੱਕਾ ਸੀ, ਇਸ ਲਈ ਜਦੋਂ ਕਿਰਨ ਨੇ ਦਰਵਾਜ਼ਾ ਖੋਲ੍ਹਿਆ ਤਾਂ ਉਸਦੇ ਹੋਸ਼ ਉੱਡ ਗਏ। ਸੱਸ ਗੁੱਸੇ ਨਾਲ ਉਸ ਨੂੰ ਘੂਰ ਰਹੀ ਸੀ, ਜੋ ਹਾਲੇ ਨਵੇਂ ਕੱਪੜਿਆਂ ਵਿੱਚ ਹੀ ਦੁਲਹਨ ਬਣੀ ਸੀ। ਰੋਣ ਕਰਕੇ ਉਸਦੇ ਮੂੰਹ 'ਤੇ ਕੱਜਲ ਬੁਰੀ ਤਰ੍ਹਾਂ ਫੈਲ ਗਿਆ ਸੀ। ਸੱਸ ਕਹਿਣ ਲੱਗੀ, ਬਾਹਰ ਆ ਕੇ ਸਾਰਿਆਂ ਲਈ ਨਾਸ਼ਤਾ ਬਣਾ, ਤੇਰੇ ਘਰ ਵਾਲਿਆਂ ਨੇ ਤਾਂ ਤੇਰੇ ਤੋਂ ਜਾਨ ਛੁਡਵਾਈ ਆ। ਤੇਰੇ ਵਰਗੀ ਕੁੜੀ ਨਾਲ ਆਪਣੇ ਪੁੱਤ ਦਾ ਵਿਆਹ ਕਰਵਾ ਕੇ ਮੈਂ ਤਾਂ ਪਛਤਾ ਰਹੀ ਹਾਂ। ਕਿਰਨ ਚੁੱਪਚਾਪ ਰਸੋਈ 'ਚ ਜਾ ਕੇ ਸਭ ਲਈ ਨਾਸ਼ਤਾ ਬਣਾਉਣ ਲੱਗੀ, ਪਰ ਉਸ ਨੂੰ ਕੰਮ ਦੀ ਇੰਨੀ ਆਦਤ ਨਹੀਂ ਸੀ, ਇਸ ਲਈ ਵਾਰ-ਵਾਰ ਉਸ ਦਾ ਹੱਥ ਸੜ ਰਿਹਾ ਸੀ। ਕਾਫੀ ਦੇਰ ਉਹ ਰਸੋਈ ਵਿੱਚ ਲੱਗੀ ਰਹੀ, ਪਰ ਉਸ ਤੋਂ ਠੀਕ ਤਰ੍ਹਾਂ ਨਾਸ਼ਤਾ ਨਹੀਂ ਬਣ ਰਿਹਾ ਸੀ। ਫਿਰ ਉਸ ਦੀ ਸੱਸ ਰਸੋਈ ਵਿੱਚ ਆਈ ਤੇ ਉਸ ਨੂੰ ਦੇਖ ਕੇ ਗੁੱਸੇ ਹੋਣ ਲੱਗੀ ਤੇ ਕਿਹਾ, ਕਿੰਨੀ ਸੁਸਤ ਆ ਤੂੰ, ਇੰਨਾ ਸਮਾਂ ਲੱਗਦਾ ਨਾਸ਼ਤਾ ਬਣਾਉਣ ਵਿੱਚ। ਸੱਸ ਨੇ ਉਸ ਉੱਤੇ ਬੋਲਣਾ ਸ਼ੁਰੂ ਕਰ ਦਿੱਤਾ, ਕਹਿਣ ਲੱਗੀ, ਜਿਸ ਤਰ੍ਹਾਂ ਤੂੰ ਨਾਸ਼ਤਾ ਬਣਾ ਰਹੀ ਆ, ਇਸ ਤੋਂ ਲੱਗਦਾ ਕਿ ਦੁਪਹਿਰ ਦੀ ਰੋਟੀ ਦਾ ਸਮਾਂ ਹੋ ਜਾਣਾ। ਕਿਰਨ ਰੋਣ ਲੱਗੀ। ਹਾਲੇ 16 ਸਾਲ ਦੀ ਵੀ ਨਹੀਂ ਹੋਈ ਸੀ, ਪੂਰੇ ਘਰ ਦੀ ਜ਼ਿੰਮੇਵਾਰੀ ਉਸਦੀ ਆ ਗਈ। ਘਰ ਦੀ ਸਫਾਈ ਤੋਂ ਲੈ ਕੇ ਹਰ ਚੀਜ਼ ਦੀ ਜ਼ਿੰਮੇਵਾਰੀ 16 ਸਾਲ ਦੀ ਕਿਰਨ 'ਤੇ ਸੀ, ਜੋ ਉਸ ਦੀ ਸੱਸ ਨੇ ਉਸ ਉੱਤੇ ਪਾ ਦਿੱਤੀ ਸੀ। ਨਾ ਹੀ ਉਸ ਨੂੰ ਕੰਮ ਸਿਖਾਇਆ ਗਿਆ ਤੇ ਨਾ ਹੀ ਉਸ ਨੂੰ ਖੁਦ ਸਮਝਾਇਆ ਗਿਆ, ਬਸ ਉਸ ਦੇ ਜ਼ਿੰਮੇਵਾਰੀਆਂ ਪਾ ਦਿੱਤੀਆਂ ਗਈਆਂ। ਉਹ ਥੋੜ੍ਹੀ ਜਿਹੀ ਗਲਤੀ 'ਤੇ ਘਰ 'ਚ ਤੂਫਾਨ ਖੜ੍ਹਾ ਕਰ ਦਿੰਦੀ ਸੀ। ਫਿਰ ਅੰਬਰ ਦਾ ਵੀ ਸੁਭਾਅ ਇੱਦਾਂ ਦਾ ਹੀ ਸੀ। ਉਸ ਦਾ ਸੁਭਾਅ ਵੀ ਹਮਦਰਦੀ ਵਾਲਾ ਨਹੀਂ ਸੀ। ਹਰ ਵਕਤ ਉਸ ਨੂੰ ਦਾਜ ਦੇ ਤਾਅਨੇ ਦਿੰਦਾ ਰਹਿੰਦਾ ਤੇ ਉਸ ਨੂੰ ਜ਼ਮੀਨ 'ਤੇ ਸਵਾਉਂਦਾ ਸੀ। ਉਸ ਨੇ ਆਪਣੇ ਕਮਰੇ ਵਿੱਚ ਆਪਣਾ ਫਰਨੀਚਰ ਰੱਖ ਲਿਆ, ਪਰ ਫਿਰ ਵੀ ਉਸ ਨੂੰ ਜ਼ਮੀਨ 'ਤੇ ਸਵਾਉਂਦਾ ਸੀ। ਇੱਕ ਵਾਰੀ ਸਾਰੇ ਮਹਿਮਾਨ ਅੰਬਰ ਦੇ ਘਰ ਆਏ। ਸਭ ਦਾ ਖਾਣਾ ਇਕੱਲੀ ਕਿਰਨ ਨੇ ਬਣਾਇਆ। ਸਾਰੇ ਟੇਬਲ 'ਤੇ ਬਹਿ ਕੇ ਰੋਟੀ ਖਾਣ ਲੱਗੇ ਤਾਂ ਕਿਰਨ ਵੀ ਕੁਰਸੀ ਖਿੱਚ ਕੇ ਬੈਠਣ ਲੱਗੀ, ਤਾਂ ਸਾਰੇ ਮਹਿਮਾਨਾਂ ਦਾ ਲਿਹਾਜ਼ ਨਾ ਕੀਤਾ ਬਿਨਾਂ ਅੰਬਰ ਉਸ ਨੂੰ ਕਹਿਣ ਲੱਗਾ, ਤੇਰੀ ਇੰਨੀ ਔਕਾਤ ਨਹੀਂ ਆ ਕਿ ਤੂੰ ਸਾਡੇ ਨਾਲ ਬੈਠ ਕੇ ਖਾਣਾ ਖਾਵੇਂ। ਜ਼ਮੀਨ ਦੇਖ ਰਹੀ ਆਂ, ਉਸ 'ਤੇ ਜਾ ਕੇ ਬੈਠ ਜਾ। ਜਦੋਂ ਅਸੀਂ ਸਾਰੇ ਖਾ ਲਵਾਂਗੇ ਤਾਂ ਜੋ ਪਲੇਟਾਂ ਵਿੱਚ ਬਚ ਜਾਵੇਗਾ ਉਹ ਤੈਨੂੰ ਮਿਲ ਜਾਵੇਗਾ। ਤੇਰੀ ਔਕਾਤ ਇੰਨੀ ਆ, ਅਨਾਥ ਕਿਸੇ ਥਾਂ ਦੀ। ਅੰਬਰ ਦੀ ਗੱਲ ਸੁਣ ਕੇ ਕਿਰਨ ਬਹੁਤ ਰੋਈ। ਅਨਾਥ ਹੋਣ 'ਤੇ ਉਸਦਾ ਕੀ ਕਸੂਰ ਸੀ? ਉਸਨੇ ਆਪਣੇ ਮਾਂ-ਬਾਪ ਨੂੰ ਆਪ ਮਾਰ ਦਿੱਤਾ ਸੀ ਤੇ ਸਿਰਫ ਮਾਂ-ਬਾਪ ਦਾ ਜਿੰਦਾ ਹੋਣਾ ਤੇ ਦਾਜ ਨਾਲ ਹੀ ਔਰਤ ਦੀ ਜ਼ਿੰਦਗੀ ਵਿੱਚ ਖੁਸ਼ੀਆਂ ਆਉਂਦੀਆਂ ਨੇ। ਖੈਰ, ਉਹ ਪੱਥਰ ਦੀ ਮੂਰਤ ਸੀ, ਅੰਬਰ ਦੇ ਕਹੇ ਅਨੁਸਾਰ ਬੈਠ ਗਈ। ਸਾਰੇ ਮਹਿਮਾਨ ਅੰਬਰ ਦੀਆਂ ਤਾਰੀਫਾਂ ਕਰ ਰਹੇ ਸੀ ਕਿ ਉਸਨੇ ਆਪਣੀ ਘਰਵਾਲੀ ਨੂੰ ਕਾਬੂ ਵਿੱਚ ਰੱਖਿਆ ਆ। ਸਾਰੇ ਮਹਿਮਾਨ ਰੋਟੀ ਖਾ ਕੇ ਜਾ ਚੁੱਕੇ ਸੀ ਤਾਂ ਸਾਰਿਆਂ ਦੀਆਂ ਪਲੇਟਾਂ ਵਿੱਚ ਜੂਠਾ ਖਾਣਾ ਇੱਕ ਪਲੇਟ ਵਿੱਚ ਪਾ ਕੇ ਅੰਬਰ ਨੇ ਕਿਰਨ ਦੇ ਸਾਹਮਣੇ ਜ਼ਮੀਨ 'ਤੇ ਰੱਖ ਦਿੱਤਾ ਤੇ ਕਹਿਣ ਲੱਗਿਆ, ਤੇਰੀ ਇਹੀ ਔਕਾਤ ਆ। ਬਦਲੇ ਵਿੱਚ ਕਿਰਨ ਨੇ ਇੱਕ ਹੌਕਾ ਲੈਂਦੇ ਹੋਏ ਅੰਬਰ ਨੂੰ ਦੇਖਿਆ ਤੇ ਉਹੀ ਖਾਣਾ ਚੁੱਕ ਕੇ ਖਾਣ ਲੱਗੀ।
ਇੱਕ ਵਾਰੀ ਕਿਰਨ ਖਾਣਾ ਬਣਾ ਰਹੀ ਸੀ ਤੇ ਉੱਥੇ ਪੁਰਾਣੇ ਅਖ਼ਬਾਰ ਪਏ ਸੀ। ਉਸ ਨੇ ਇੱਕ ਪੇਪਰ ਚੁੱਕਿਆ ਤੇ ਪੜ੍ਹਨ ਲੱਗੀ। ਉਸ ਨੂੰ ਪੜ੍ਹਨ ਦਾ ਬਹੁਤ ਸ਼ੌਕ ਸੀ, ਪਰ ਚਾਚੀ ਨੇ ਸਕੂਲ ਛਡਵਾ ਕੇ ਉਸ ਦਾ ਵਿਆਹ ਕਰ ਦਿੱਤਾ ਸੀ ਤੇ ਉਸ 'ਤੇ ਜ਼ੁਲਮ ਕੀਤਾ ਸੀ। ਪੇਪਰ ਪੜ੍ਹਨ ਵਿੱਚ ਉਹ ਇੰਨੀ ਮਗਨ ਹੋ ਗਈ ਕਿ ਉਸ ਨੂੰ ਪਤਾ ਹੀ ਨਾ ਲੱਗਿਆ ਕਿ ਸਾਰਾ ਖਾਣਾ ਸੜ ਗਿਆ ਸੀ। ਖਾਣੇ ਦੀ ਬਦਬੂ ਆਈ ਤਾਂ ਉਸ ਦੀ ਸੱਸ ਜਦੋਂ ਰਸੋਈ ਵਿੱਚ ਆਈ ਤੇ ਕਹਿਣ ਲੱਗੀ, ਇਹ ਤੂੰ ਕੀ ਕਰ ਦਿੱਤਾ, ਸਾਰਾ ਖਾਣਾ ਹੀ ਸਾੜ ਦਿੱਤਾ। ਇਹ ਸੁਣ ਕੇ ਕਿਰਨ ਬੁਰੀ ਤਰ੍ਹਾਂ ਡਰ ਗਈ। ਆਪਣੀ ਸਫਾਈ ਵਿੱਚ ਕੁਝ ਕਹਿੰਦੀ ਇਸ ਤੋਂ ਪਹਿਲਾਂ ਉਸ ਦੀ ਸੱਸ ਨੇ ਉਸ ਦੇ ਥੱਪੜ ਮਾਰਿਆ ਤੇ ਕਹਿਣ ਲੱਗੀ, ਇੱਕ ਤਾਂ ਤੂੰ ਦਾਜ 'ਚ ਕੁਝ ਲੈ ਕੇ ਨਹੀਂ ਆਈ, ਉੱਪਰੋਂ ਮੇਰਾ ਬਣਾਇਆ ਹੋਇਆ ਦਾਜ ਨੂੰ ਤੂੰ ਸਾੜਨ 'ਤੇ ਤੁਲੀ ਹੋਈ ਆਂ। ਮਨਹੂਸ, ਤੈਨੂੰ ਵਿਆਹ ਕੇ ਲਿਆਉਣਾ ਮੇਰੀ ਸਭ ਤੋਂ ਵੱਡੀ ਗਲਤੀ ਸੀ ਜੋ ਤੈਨੂੰ ਵਿਆਹ ਕੇ ਲਿਆਂਦਾ। ਆਖਰ ਕੀ ਵਿਗਾੜਿਆ ਸੀ ਅਸੀਂ ਤੇਰਾ? ਦੋ ਵਕਤ ਦੀ ਤੈਨੂੰ ਰੋਟੀ ਦੇ ਰਹੇ ਹਾਂ, ਘਰ 'ਚ ਰੱਖਿਆ ਆ, ਛੱਤ ਦਿੱਤੀ ਆ, ਤੈਨੂੰ ਆਪਣਾ ਇਕਲੌਤਾ ਪੁੱਤਰ ਸੌਂਪ ਦਿੱਤਾ ਆ, ਨਹੀਂ ਤਾਂ ਤੂੰ ਇਸ ਕਾਬਲ ਵੀ ਨਹੀਂ ਜੋ ਇਸ ਘਰ ਦੀ ਨੂੰਹ ਬਣ ਕੇ ਆਉਂਦੀ। ਇਹ ਤਾਂ ਸਾਡਾ ਜਿਗਰਾ ਆ ਜੋ ਅਸੀਂ ਤੈਨੂੰ ਹਾਲੇ ਤੱਕ ਰੱਖਿਆ ਆ, ਇਸ ਦੇ ਬਾਵਜੂਦ ਤੂੰ ਇਹੋ ਜਿਹੀਆਂ ਹਰਕਤਾਂ ਕਰਦੀ ਆਂ। ਤੈਨੂੰ ਤਾਂ ਸਾਡੇ ਪੈਰ ਧੋ ਧੋ ਕੇ ਪੀਣੇ ਚਾਹੀਦੇ ਨੇ, ਪਰ ਤੂੰ ਇੱਕ ਲਾਪਰਵਾਹ ਔਰਤ ਆ, ਇਹ ਖਾਣਾ ਸਾੜ ਦਿੱਤਾ ਇਸ ਪੇਪਰ ਦੇ ਚੱਕਰ 'ਚ। ਕਿਰਨ ਜਾਣਦੀ ਸੀ ਕਿ ਇਸ ਵਾਰੀ ਉਸ ਦੀ ਗਲਤੀ ਹੋ ਗਈ, ਇਸ ਲਈ ਉਹ ਆਪਣੀ ਸੱਸ ਤੋਂ ਮਾਫ਼ੀ ਮੰਗਣ ਲੱਗੀ ਤੇ ਕਹਿਣ ਲੱਗੀ, ਮੈਨੂੰ ਮਾਫ਼ ਕਰ ਦਿਓ, ਬਸ ਮੈਂ ਪੜ੍ਹਨ 'ਚ ਮਗਨ ਹੋ ਗਈ ਸੀ। ਉਸੇ ਵਕਤ ਅੰਬਰ ਘਰ ਆਇਆ ਤੇ ਘਰ 'ਚ ਦਾਖਲ ਹੁੰਦੇ ਸੜੇ ਹੋਏ ਖਾਣੇ ਦੀ ਬਦਬੂ ਅਤੇ ਧੂੰਏਂ ਨਾਲ ਉਸ ਨੂੰ ਖਾਂਸੀ ਹੋ ਗਈ। ਇੱਕ ਤਾਂ ਵੈਸੇ ਹੀ ਉਹ ਗੁੱਸੇ ਵਿੱਚ ਸੀ ਅਤੇ ਇਸ ਬਦਬੂ ਨੇ ਉਸ ਦਾ ਦਿਮਾਗ ਖਰਾਬ ਕਰ ਦਿੱਤਾ। ਗੁੱਸੇ ਵਿੱਚ ਚੀਕ ਕੇ ਕਹਿਣ ਲੱਗਿਆ, ਇਹ ਕਿੱਦਾਂ ਦੀ ਬਦਬੂ ਆ, ਕਿਸੇ ਨੂੰ ਦਿਖਾਈ ਨਹੀਂ ਦਿੰਦਾ ਖਾਣਾ ਸੜ ਰਿਹਾ? ਪੁੱਤ ਦੀ ਆਵਾਜ਼ ਸੁਣ ਕੇ ਕਿਰਨ ਦੀ ਸੱਸ ਬਾਹਰ ਜਾਣ ਲੱਗੀ। ਕਿਰਨ ਦੀ ਜਾਨ ਦੇ ਲਾਲੇ ਪੈ ਗਏ ਸੀ। ਸੱਸ ਨੇ ਤਾਂ ਪਹਿਲਾਂ ਹੀ ਕਿਹੜੀ ਘੱਟ ਬੇਇੱਜ਼ਤੀ ਕੀਤੀ ਸੀ, ਹੁਣ ਅੰਬਰ ਵੀ ਆ ਗਿਆ ਸੀ। ਆਖਿਰ ਸੱਸ ਤੇ ਅੰਬਰ ਦੋਨੋਂ ਉਸ ਨੂੰ ਬੋਲਣ ਲੱਗੇ। ਕਿਰਨ ਡਰ ਗਈ। ਉਹ ਵਾਰ-ਵਾਰ ਹੱਥ ਜੋੜ ਕੇ ਉਹਨਾਂ ਤੋਂ ਮਾਫ਼ੀ ਮੰਗ ਰਹੀ ਸੀ, ਪਲੀਜ਼ ਮੰਮੀ ਜੀ, ਤੁਸੀਂ ਅੰਬਰ ਨੂੰ ਕੁਝ ਨਾ ਦੱਸਿਓ, ਮੈਨੂੰ ਮਾਫ਼ ਕਰ ਦਿਓ, ਚਾਹੇ ਤੁਸੀਂ ਮੈਨੂੰ ਰਾਤ ਦੀ ਰੋਟੀ ਵੀ ਨਾ ਦਿਓ, ਪਰ ਅੰਬਰ ਨੂੰ ਨਾ ਦੱਸਣਾ। ਪਰ ਸੱਸ ਨੂੰ ਤਾਂ ਗੁੱਸਾ ਚੜ੍ਹ ਗਿਆ, ਉਸਨੇ ਇੱਕ ਨਾ ਸੁਣੀ। ਉਦੋਂ ਤੱਕ ਅੰਬਰ ਨੂੰ ਗੁੱਸਾ ਆ ਗਿਆ ਤੇ ਰਸੋਈ ਵਿੱਚ ਆ ਗਿਆ। ਸੱਸ ਨੇ ਸਭ ਕੁਝ ਦੱਸ ਦਿੱਤਾ। ਇਹ ਸੁਣ ਕੇ ਅੰਬਰ ਤਾਂ ਗੁੱਸੇ 'ਚ ਪਾਗਲ ਹੋ ਗਿਆ ਸੀ। ਜਲਦੀ ਨਾਲ ਪੈਰਾਂ 'ਚੋਂ ਜੁੱਤੀ ਲਾਹੀ ਤੇ ਕਿਰਨ ਨੂੰ ਕੁੱਟਣਾ ਸ਼ੁਰੂ ਕਰ ਦਿੱਤਾ। ਕਿਰਨ ਰੋ ਰਹੀ ਸੀ ਤੇ ਆਪਣੀ ਸੱਸ ਤੋਂ ਮਦਦ ਮੰਗ ਰਹੀ ਸੀ। ਉਸ ਦੀ ਸੱਸ ਇੱਕ ਪਾਸੇ ਖੜ੍ਹ ਕੇ ਸਾਰਾ ਤਮਾਸ਼ਾ ਦੇਖਦੀ ਰਹੀ। ਜਦੋਂ ਅੰਬਰ ਮਾਰ ਕੇ ਥੱਕ ਗਿਆ ਤਾਂ ਸੱਸ ਉਸ ਨੂੰ ਫੜ ਕੇ ਬਾਹਰ ਲੈ ਗਈ ਤੇ ਕਹਿਣ ਲੱਗੀ, ਬਸ ਕਰ, ਬਹੁਤ ਹੋ ਗਿਆ, ਹੁਣ ਮੈਂ ਇਸ ਨੂੰ ਘਰ 'ਚ ਬਰਦਾਸ਼ਤ ਨਹੀਂ ਕਰ ਸਕਦੀ, ਜਲਦੀ ਨਾਲ ਇਸ ਨੂੰ ਇਸਦੇ ਚਾਚੇ ਚਾਚੀ ਕੋਲ ਭੇਜ ਦੇ। ਕਿਰਨ ਦਾ ਪੂਰਾ ਸਰੀਰ ਦਰਦ ਨਾਲ ਤੜਫ ਰਿਹਾ ਸੀ। ਉਸ ਦੀਆਂ ਅੱਖਾਂ 'ਚ ਅੱਥਰੂ ਆ ਰਹੇ ਸੀ। ਰੋਂਦੇ ਹੋਏ ਆਪਣੀ ਮਾਂ-ਬਾਪ ਨੂੰ ਯਾਦ ਕਰ ਰਹੀ ਸੀ ਅਤੇ ਰੋਈ ਜਾ ਰਹੀ ਸੀ। ਕਿੰਨੀ ਦੇਰ ਉਹ ਆਪਣੇ ਸਰੀਰ ਨੂੰ ਹੱਥ ਲਾ ਕੇ ਸਹਿਲਾਉਂਦੀ ਰਹੀ। ਫਿਰ ਉੱਠ ਕੇ ਜਿੱਦਾਂ ਹੀ ਆਪਣੇ ਕਮਰੇ ਵਿੱਚ ਜਾਣ ਲੱਗੀ, ਇੱਕ ਵਾਰ ਫਿਰ ਉਸ ਦੀ ਸੱਸ ਉਸ ਨੂੰ ਸੁਣਾਉਣ ਲੱਗੀ, ਜਿਵੇਂ ਉਹਨੂੰ ਤਾਂ ਕੋਈ ਬਹਾਨਾ ਹੀ ਚਾਹੀਦਾ ਸੀ।
ਕਿਰਨ ਚੁੱਪਚਾਪ ਆਪਣੇ ਕਮਰੇ ਵਿੱਚ ਜਾ ਰਹੀ ਸੀ। ਛੋਟੀ ਨਨਾਣ ਹੁਣ ਦੁਬਾਰਾ ਰੋਟੀ ਬਣਾ ਰਹੀ ਸੀ, ਜਿਸ ਨੂੰ ਦੇਖ ਕੇ ਅੰਬਰ ਨੂੰ ਹੋਰ ਗੁੱਸਾ ਆ ਗਿਆ ਤੇ ਸ਼ਾਇਦ ਉਸ ਨੂੰ ਕੋਈ ਬਹਾਨਾ ਚਾਹੀਦਾ ਸੀ। ਜਿੱਦਾਂ ਹੀ ਕਿਰਨ ਕਮਰੇ ਵਿੱਚ ਗਈ, ਉਸਨੇ ਕਿਰਨ ਦੇ ਕਮਰੇ ਦਾ ਦਰਵਾਜ਼ਾ ਅੰਦਰੋਂ ਬੰਦ ਕਰ ਦਿੱਤਾ। ਰਾਤ ਦਾ ਖਾਣਾ ਸਾਰਿਆਂ ਨੇ ਮਿਲ ਕੇ ਖਾਧਾ, ਪਰ ਕਿਰਨ ਨੂੰ ਕਿਸੇ ਨੇ ਨਾ ਪੁੱਛਿਆ, ਜਿਸ ਕਾਰਨ ਉਸ ਦੀ ਸਿਹਤ ਖਰਾਬ ਹੋ ਰਹੀ ਸੀ। ਬੁਖਾਰ ਰਹਿਣ ਦੀ ਵਜ੍ਹਾ ਕਰਕੇ ਉਸ ਨੂੰ ਚੱਕਰ ਵੀ ਆ ਰਹੇ ਸੀ, ਪਰ ਘਰ ਵਾਲਾ ਕਮਰੇ ਵਿੱਚ ਆ ਕੇ ਉਸ ਨੂੰ ਗੱਲਾਂ ਸੁਣਾਉਂਦਾ ਰਿਹਾ। ਉਹ ਬੁਖਾਰ ਦੇ ਨਾਲ ਤੜਫ ਰਹੀ ਸੀ। ਸੱਸ ਨੇ ਉਸ ਨੂੰ ਆ ਕੇ ਕੰਮ ਕਰਨ ਨੂੰ ਕਿਹਾ। ਕਮਰੇ ਤੋਂ ਬਾਹਰ ਨਿਕਲਦੇ ਹੀ ਉਹ ਚੱਕਰ ਖਾ ਕੇ ਡਿੱਗ ਗਈ। ਉਸ ਦੀ ਹਾਲਤ ਖਰਾਬ ਹੋ ਗਈ। ਉਸ ਦੀ ਬਹੁਤ ਬੁਰੀ ਹਾਲਤ ਸੀ। ਉਸ ਦੀ ਸੱਸ ਪਰੇਸ਼ਾਨ ਹੋ ਗਈ ਤੇ ਜਲਦੀ ਨਾਲ ਆਪਣੀ ਕੁੜੀ ਨੂੰ ਕਿਹਾ ਕਿ ਜਾ, ਜਾ ਕੇ ਪਾਣੀ ਲੈ ਕੇ ਆ, ਪਤਾ ਨਹੀਂ ਇਸ ਨੂੰ ਕੀ ਹੋ ਗਿਆ। ਪਾਣੀ ਛਿੜਕਣ ਤੋਂ ਬਾਅਦ ਕਿਰਨ ਨੂੰ ਹੋਸ਼ ਆਇਆ, ਪਰ ਬਲੱਡ ਪ੍ਰੈਸ਼ਰ ਬਹੁਤ ਲੋ ਹੋ ਗਿਆ। ਰੰਗਤ ਬਿਲਕੁਲ ਪੀਲੀ ਪੈ ਗਈ ਸੀ। ਕੱਲ੍ਹ ਰਾਤ ਜਿਸ ਤਰ੍ਹਾਂ ਅੰਬਰ ਨੇ ਉਸ ਨੂੰ ਮਾਰਿਆ ਸੀ, ਉਸ ਦੇ ਚਿਹਰੇ 'ਤੇ ਨੀਲ ਪੈ ਗਏ ਸੀ ਤੇ ਸਰੀਰ ਉੱਤੇ ਨਿਸ਼ਾਨ ਸਨ। ਉਸ ਦੀ ਹਾਲਤ ਖਰਾਬ ਹੋ ਰਹੀ ਸੀ। ਇਸ ਲਈ ਨਾ ਚਾਹੁੰਦੇ ਹੋਏ ਵੀ ਉਸ ਦੀ ਸੱਸ ਨੇ ਰਕਸ਼ਾ ਮੰਗਵਾਇਆ ਤੇ ਉਸ ਨੂੰ ਬਿਠਾ ਕੇ ਡਾਕਟਰ ਦੇ ਕੋਲ ਲੈ ਗਈ। ਲੇਡੀ ਡਾਕਟਰ ਨੇ ਚੈੱਕਅਪ ਕੀਤਾ ਤਾਂ ਉਹ ਕਿਰਨ ਦਾ ਚਿਹਰਾ ਦੇਖਣ ਲੱਗੀ ਤੇ ਕਿਹਾ ਕਿ ਇਹ ਸੱਟਾਂ ਕਿੱਦਾਂ ਲੱਗੀਆਂ? ਇਹ ਸੁਣ ਕੇ ਉਸ ਦੀ ਸੱਸ ਨੇ ਜਲਦੀ ਨਾਲ ਕਿਹਾ ਕਿ ਪੌੜੀਆਂ ਤੋਂ ਡਿੱਗ ਗਈ ਸੀ, ਇਸ ਲਈ ਸੱਟ ਲੱਗ ਗਈ ਆ। ਇਹ ਸੁਣ ਕੇ ਡਾਕਟਰ ਨੇ ਇੱਕ ਨਜ਼ਰ ਸੱਸ ਵੱਲ ਦੇਖਿਆ ਤੇ ਫਿਰ ਦਵਾਈਆਂ ਲਿਖਦੇ ਹੋਏ ਕਹਿਣ ਲੱਗੀ, ਜੋ ਵੀ ਹੈ ਤੁਸੀਂ ਆਪਣੀ ਨੂੰਹ ਦਾ ਧਿਆਨ ਰੱਖੋ, ਇਸ ਨੂੰ ਸਮੇਂ 'ਤੇ ਖਾਣਾ ਖਾਣ ਦਿਓ, ਕੋਸ਼ਿਸ਼ ਕਰੋ ਕਿ ਦੁਬਾਰਾ ਇਸ ਤਰ੍ਹਾਂ ਨਾ ਹੋਵੇ। ਇਸ ਦੇ ਸਰੀਰ 'ਤੇ ਜੋ ਨਿਸ਼ਾਨ ਨੇ ਇਹ ਸਹੀ ਨਹੀਂ ਹਨ, ਕਿਉਂਕਿ ਇਹ ਇੱਕ ਮਾਂ ਬਣਨ ਵਾਲੀ ਆ। ਇਹ ਸ਼ਬਦ ਸੁਣਦੇ ਹੀ ਕਿਰਨ ਦਾ ਦਿਲ ਇੱਕ ਪਲ ਲਈ ਦੁਬਾਰਾ ਧੜਕਿਆ। ਉਹ ਆਪਣੀ ਸੱਸ ਨੂੰ ਦੇਖ ਰਹੀ ਸੀ। ਉਸ ਦੀ ਸੱਸ ਦੇ ਚਿਹਰੇ 'ਤੇ ਖੁਸ਼ੀ ਆ ਗਈ। ਕਿਰਨ ਨੂੰ ਯਕੀਨ ਨਹੀਂ ਆ ਰਿਹਾ ਸੀ ਕਿ ਇੰਨੀ ਵੱਡੀ ਖੁਸ਼ੀ ਮਿਲਣ ਵਾਲੀ ਆ। ਉਸਨੇ ਸੋਚਿਆ ਕਿ ਹੋ ਸਕਦਾ ਪਿਓ ਬਣਨ ਦੀ ਖਬਰ ਸੁਣ ਕੇ ਅੰਬਰ ਦਾ ਵਰਤਾਓ ਉਸ ਨਾਲ ਚੰਗਾ ਹੋ ਜਾਵੇ ਤਾਂ ਸ਼ਾਇਦ ਜ਼ਿੰਦਗੀ ਵਿੱਚ ਕੁਝ ਖੁਸ਼ੀ ਆ ਜਾਵੇ। ਘਰ ਜਾ ਕੇ ਸੱਸ ਨੇ ਮਠਿਆਈ ਦਾ ਡੱਬਾ ਲਿਆਂਦਾ। ਸਭ ਤੋਂ ਪਹਿਲਾਂ ਅੰਬਰ ਨੂੰ ਮਠਿਆਈ ਖਵਾਈ, ਫਿਰ ਉਸ ਨੂੰ ਦੱਸਿਆ ਕਿ ਉਹ ਪਿਓ ਬਣਨ ਵਾਲਾ ਆ। ਉਸ ਦੇ ਚਿਹਰੇ 'ਤੇ ਹਲਕੀ ਜਿਹੀ ਮੁਸਕਰਾਹਟ ਆ ਗਈ, ਪਰ ਅਗਲੇ ਹੀ ਪਲ ਉਸਨੇ ਸਖਤੀ ਨਾਲ ਕਿਰਨ ਦਾ ਮੂੰਹ ਦਬੋਚ ਦਿੱਤਾ ਤੇ ਕਹਿਣ ਲੱਗਿਆ, ਮੈਨੂੰ ਮੁੰਡਾ ਚਾਹੀਦਾ, ਸਮਝ ਰਹੀ ਆਂ? ਜੇ ਕੁੜੀ ਪੈਦਾ ਕੀਤੀ ਤਾਂ ਫਿਰ ਦੇਖੀਂ, ਤੈਨੂੰ ਮੈਂ ਉਸੇ ਸਮੇਂ ਤਲਾਕ ਦੇ ਦਊਂਗਾ। ਕਿਰਨ ਡਰ ਗਈ। ਭਲਾ ਇਸ ਮਾਮਲੇ ਵਿੱਚ ਉਹ ਕੀ ਕਰ ਸਕਦੀ ਸੀ? ਇਹ ਉਸ ਦੇ ਹੱਥ ਵਿੱਚ ਨਹੀਂ ਸੀ। 9 ਮਹੀਨੇ ਤਾਂ ਉਸ ਨੂੰ ਸਹੂਲਤ ਦਿੱਤੀ ਗਈ, ਰੋਟੀ ਪਾਣੀ ਸਮੇਂ 'ਤੇ ਦਿੱਤਾ ਜਾਂਦਾ ਤੇ ਅੰਬਰ ਵੀ ਉਸ ਲਈ ਫਲ ਲੈ ਕੇ ਆਉਂਦਾ, ਦਵਾਈ ਟਾਈਮ 'ਤੇ ਦਿੱਤੀ ਜਾਂਦੀ, ਘਰ ਦੇ ਕੰਮ ਦੇ ਬੋਝ ਵੀ ਉਸ ਤੋਂ ਘਟਾ ਦਿੱਤੇ।
ਪਰ 9 ਮਹੀਨੇ ਬਾਅਦ ਜੋ ਡਾਕਟਰ ਨੇ ਦੱਸਿਆ ਕਿ ਉਸਨੇ ਸੋਹਣੀ ਧੀ ਨੂੰ ਜਨਮ ਦਿੱਤਾ ਹੈ, ਇੱਕ ਵਾਰੀ ਫਿਰ ਉਸਦੀ ਸੱਸ ਉਸ 'ਤੇ ਜ਼ੁਲਮ ਕਰਨ ਲੱਗੀ। ਪਰ ਅਸਲ ਉਹ ਹਸਪਤਾਲ ਵਿੱਚ ਆਪਣੀ ਸੱਸ ਦੇ ਨਾਲ ਆਈ ਸੀ, ਕਿਉਂਕਿ ਦਿੱਕਤ ਦੀ ਵਜ੍ਹਾ ਨਾਲ ਉਸ ਦੀ ਡਿਲੀਵਰੀ ਵਿੱਚ ਦੇਰ ਹੋ ਰਹੀ ਸੀ, ਇਸ ਲਈ ਉਹ ਵੀ ਥੱਕੀ ਹਾਰੀ ਘਰ ਵਾਪਸ ਚਲੀ ਗਈ। ਉਹ ਇਕੱਲੀ ਹਸਪਤਾਲ ਵਿੱਚ ਸੀ। ਜਦੋਂ ਆਪਣੀ ਧੀ ਨੂੰ ਲੈ ਕੇ ਘਰ ਪਹੁੰਚੀ ਤਾਂ ਘਰ ਵਿੱਚ ਨਨਾਣ, ਉਸਦੀ ਸੱਸ ਤੇ ਘਰ ਵਾਲਾ ਬੈਠੇ ਸੀ। ਸਾਰੇ ਰੋਟੀ ਖਾ ਰਹੇ ਸੀ। ਕਿਰਨ ਨੂੰ ਵੇਖ ਕੇ ਸਭ ਦੇ ਚਿਹਰੇ 'ਤੇ ਮੁਸਕਰਾਹਟ ਆ ਗਈ। ਸਭ ਤੋਂ ਪਹਿਲਾਂ ਅੰਬਰ ਨੇ ਕਿਹਾ, ਕੀ ਲੈ ਕੇ ਆਈ ਆਂ, ਮੁੰਡਾ ਜਾਂ ਕੁੜੀ? ਇਹ ਸੁਣ ਕੇ ਕਿਰਨ ਨੇ ਮੁਸਕਰਾਉਂਦੇ ਹੋਏ ਕਿਹਾ, ਕੁੜੀ ਹੈ। ਤੁਸੀਂ ਇੱਕ ਧੀ ਦੇ ਪਿਓ ਬਣ ਚੁੱਕੇ ਹੋ। ਇੰਨਾ ਸੁਣਦੇ ਹੀ ਗੁੱਸੇ ਦੇ ਮਾਰੇ ਅੰਬਰ ਨੇ ਖੜ੍ਹੇ-ਖੜ੍ਹੇ ਉਸ ਨੂੰ ਤਲਾਕ ਦੇ ਦਿੱਤਾ ਤੇ ਕਹਿਣ ਲੱਗਿਆ, ਮੈਂ ਆਪਣੀ ਗੱਲ ਦਾ ਪੱਕਾ ਹਾਂ। ਤੈਨੂੰ ਕਿਹਾ ਸੀ ਕਿ ਮੈਂ ਤੈਨੂੰ ਤਲਾਕ ਦੇਵਾਂਗਾ। ਮੈਂ ਪਹਿਲਾਂ ਹੀ ਤਲਾਕ ਦੇ ਪੇਪਰ ਤਿਆਰ ਕਰਵਾ ਲਏ ਸੀ। ਹੁਣ ਜਿੱਥੋਂ ਆਈ ਆਂ ਉੱਥੇ ਹੀ ਦਫਾ ਹੋ ਜਾ। ਇਹ ਸੁਣ ਕੇ ਕਿਰਨ ਦੇ ਚਿਹਰੇ 'ਤੇ ਅੱਥਰੂ ਆ ਗਏ, ਪਰ ਅਗਲੇ ਹੀ ਪਲ ਮੁਸਕਰਾਈ, ਕਿਉਂਕਿ ਉਸ ਉਮਰ ਕੈਦ ਤੋਂ ਉਸ ਨੂੰ ਰਿਹਾਈ ਮਿਲ ਰਹੀ ਸੀ। ਉਸਨੇ ਆਪਣਾ ਸਮਾਨ ਚੁੱਕਿਆ ਤੇ ਆਪਣੀ ਧੀ ਨੂੰ ਲੈ ਕੇ ਹੱਸਦੀ ਮੁਸਕਰਾਉਂਦੀ ਘਰ ਤੋਂ ਚਲੀ ਗਈ। ਇਹ ਦੇਖ ਕੇ ਉਸਦਾ ਘਰ ਵਾਲਾ ਸੜ ਗਿਆ। ਉਹ ਆਪਣੇ ਪੇਕਿਆਂ ਨੂੰ ਰਵਾਨਾ ਹੋ ਗਈ, ਕਿਉਂਕਿ ਉਹ ਇਕੱਲੀ ਹੀ ਇੰਨਾ ਲੰਬਾ ਸਫ਼ਰ ਤੈਅ ਕਰਕੇ ਪੇਕੇ ਆਈ ਸੀ। ਚਾਚੀ ਨੇ ਜਦੋਂ ਉਸ ਨੂੰ ਦੇਖਿਆ ਤਾਂ ਕਈ ਸਵਾਲ ਕੀਤੇ। ਚਾਚਾ ਤਾਂ ਗੁੱਸੇ ਵਿੱਚ ਉਸ ਨੂੰ ਮਾਰਨ ਤੱਕ ਆਇਆ ਸੀ। ਕਹਿੰਦਾ ਕਿ ਕੀਤਾ ਜੋ ਉਸਨੇ ਤੈਨੂੰ ਤਲਾਕ ਦੇ ਦਿੱਤਾ, ਸਿਰਫ ਧੀ ਪੈਦਾ ਕਰਨਾ ਤਾਂ ਕੋਈ ਵੱਡੀ ਗੱਲ ਨਹੀਂ, ਤੂੰ ਵਾਪਸ ਜਾ, ਕੁਝ ਵੀ ਹੋਵੇ ਮੈਂ ਤੈਨੂੰ ਨਹੀਂ ਰੱਖ ਸਕਦਾ। ਇੰਨਾ ਸੁਣਨਾ ਸੀ ਕਿ ਪਹਿਲੀ ਵਾਰ ਕਿਰਨ ਨੇ ਆਪਣਾ ਮੂੰਹ ਖੋਲ੍ਹਿਆ ਤੇ ਕਹਿਣ ਲੱਗੀ, ਇਹ ਘਰ ਮੇਰਾ ਹੈ, ਮੇਰੇ ਪਿਓ ਦੀ ਜਾਇਦਾਦ ਹੈ ਤੇ ਇਸ 'ਤੇ ਮੇਰਾ ਹੱਕ ਆ। ਜੇ ਤੁਹਾਨੂੰ ਇੱਥੇ ਰਹਿਣ 'ਚ ਕੋਈ ਦਿੱਕਤ ਹੈ ਤਾਂ ਤੁਸੀਂ ਇੱਥੋਂ ਜਾ ਸਕਦੇ ਹੋ, ਕਿਉਂਕਿ ਮੈਂ ਨਹੀਂ ਜਾਵਾਂਗੀ। ਇਹ ਮੇਰਾ ਘਰ ਆ ਤੇ ਮੇਰੇ ਬਾਅਦ ਮੇਰੀ ਧੀ ਦਾ। ਉਹ ਦਿਨ ਤੇ ਅੱਜ ਦਾ ਦਿਨ ਕਦੇ ਚਾਚੀ ਨੇ ਆਪਣੀ ਜ਼ੁਬਾਨ ਕਿਰਨ ਦੇ ਸਾਹਮਣੇ ਨਹੀਂ ਖੋਲ੍ਹੀ ਤੇ ਕਿਰਨ ਨੇ ਹਿੰਮਤ ਨਹੀਂ ਹਾਰੀ ਸੀ। ਉਸ ਨੇ ਆਪਣੀ ਪੜ੍ਹਾਈ ਦੁਬਾਰਾ ਸ਼ੁਰੂ ਕੀਤੀ। ਆਪਣੇ ਪਿਓ ਦੇ ਕਾਰੋਬਾਰ ਨੂੰ, ਜੋ ਚਾਚਾ ਜੀ ਨੇ ਸੰਭਾਲ ਰਿਹਾ ਸੀ, ਆਪਣੀ ਨਿਗਰਾਨੀ ਵਿੱਚ ਕਰ ਲਿਆ ਤੇ ਉਹ ਆਪਣੀ ਧੀ ਦਾ ਵੀ ਖਿਆਲ ਰੱਖਦੀ। ਨਾਲ ਨਾਲ ਟਿਊਸ਼ਨਾਂ ਪੜ੍ਹਾਉਣ ਲੱਗੀ ਸੀ। ਜਿੱਦਾਂ ਹੀ ਉਸਨੇ ਉੱਚੀ ਪੜ੍ਹਾਈ ਹਾਸਲ ਕਰ ਲਈ, ਕੁੜੀ ਨੂੰ ਸਕੂਲ ਵਿੱਚ ਪਾ ਦਿੱਤਾ। ਇੱਦਾਂ ਕਰਕੇ ਉਸਨੇ ਆਪਣੀ ਧੀ ਨੂੰ ਵੱਡਾ ਕੀਤਾ। ਉਸਦੀ ਧੀ ਨੂਰ 15 ਸਾਲ ਦੀ ਹੋ ਗਈ ਸੀ, ਬਿਲਕੁਲ ਮਾਂ ਵਰਗੀ ਸੀ। ਉਹ ਜਾਣਦੀ ਸੀ ਕਿ ਉਸਦੀ ਮਾਂ ਨੇ ਕਿੰਨੀਆਂ ਮੁਸ਼ਕਲਾਂ ਨਾਲ ਉਸ ਨੂੰ ਪਾਲਿਆ ਆ। ਇੱਕ ਮਜ਼ਬੂਤ ਤੇ ਨਾ ਡਰਨ ਵਾਲੀ, ਆਪਣੇ ਫੈਸਲੇ ਆਪ ਕਰਨ ਵਾਲੀ ਧੀ ਬਣਾਇਆ ਸੀ। ਇੱਕ ਦਿਨ ਨੂਰ ਜਦੋਂ ਸਕੂਲ ਤੋਂ ਵਾਪਸ ਆਈ ਤਾਂ ਉਸਦੇ ਨਾਲ ਇਨਸਾਨ ਸੀ। ਘਰ ਆਉਂਦੇ ਹੀ ਆਪਣੀ ਮਾਂ ਕਿਰਨ ਨੂੰ ਉੱਚੀ ਉੱਚੀ ਆਵਾਜ਼ਾਂ ਮਾਰਨ ਲੱਗ ਪਈ। ਉਸ ਦੀ ਆਵਾਜ਼ ਸੁਣ ਕੇ ਕਿਰਨ ਆਈ ਤੇ ਪਰੇਸ਼ਾਨ ਹੋ ਕੇ ਕਹਿਣ ਲੱਗੀ, ਕੀ ਹੋਇਆ, ਸਭ ਠੀਕ ਤਾਂ ਹੈ? ਨੂਰ ਕਹਿਣ ਲੱਗੀ ਕਿ ਮੈਨੂੰ ਇੱਕ ਭਿਖਾਰੀ ਮਿਲਿਆ ਜੋ ਬੜਾ ਹੀ ਭੁੱਖਾ ਸੀ, ਤੁਸੀਂ ਪਲੀਜ਼ ਇਹਨੂੰ ਖਾਣਾ ਦੇ ਦਿਓ, ਕੁਝ ਦੇ ਦਿਓ। ਇਹ ਸੁਣ ਕੇ ਕਿਰਨ ਨੇ ਆਪਣੀ ਧੀ ਦੇ ਸਿਰ 'ਤੇ ਹੱਥ ਫੇਰਿਆ ਤੇ ਕਹਿਣ ਲੱਗੀ, ਮੈਂ ਹੁਣੇ ਉਸ ਨੂੰ ਰੋਟੀ ਦਿੰਦੀ ਹਾਂ, ਤੂੰ ਫਰੈਸ਼ ਹੋ ਕੇ ਆਪਣੀ ਵਰਦੀ ਬਦਲ ਲੈ। ਉਹ ਰੋਟੀ ਲਿਆ ਕੇ ਦੇਣ ਲੱਗੀ, ਪਰ ਜਿੱਦਾਂ ਹੀ ਉਸਦੀ ਨਜ਼ਰ ਭਿਖਾਰੀ 'ਤੇ ਪਈ ਤਾਂ ਰੋਟੀ ਵਾਲੀ ਪਲੇਟ ਉਸਦੇ ਹੱਥਾਂ 'ਚੋਂ ਛੁੱਟ ਕੇ ਜ਼ਮੀਨ 'ਤੇ ਡਿੱਗ ਪਈ।
ਕਿਉਂਕਿ ਉਹ ਤਾਂ ਅੰਬਰ ਸੀ। ਉਸਦੇ ਘਰ ਵਾਲੇ ਅੰਬਰ ਨੇ ਜਦੋਂ ਕਿਰਨ ਨੂੰ ਦੇਖਿਆ ਤਾਂ ਉਸ ਦੀਆਂ ਅੱਖਾਂ ਹੈਰਾਨੀ ਨਾਲ ਖੁੱਲ੍ਹੀਆਂ ਰਹਿ ਗਈਆਂ। ਉਹ ਮੈਲੇ ਫਟੇ ਕੱਪੜਿਆਂ ਵਿੱਚ, ਕਈ ਮਹੀਨਿਆਂ ਤੋਂ ਵਧੀ ਹੋਈ ਦਾੜ੍ਹੀ ਤੇ ਪਾਗਲਾਂ ਵਰਗੇ ਅੰਦਾਜ਼ ਵਿੱਚ ਉਸਦੇ ਸਾਹਮਣੇ ਆਇਆ ਸੀ। ਉਸ ਨੂੰ ਦੇਖ ਕੇ ਕਹਿਣ ਲੱਗਾ, ਤੂੰ ਕਿਰਨ ਹੈ? ਨੂਰ ਕਮਰੇ ਤੋਂ ਬਾਹਰ ਆਈ, ਕਹਿਣ ਲੱਗੀ, ਮੰਮਾ, ਤੁਸੀਂ ਇਹਨਾਂ ਨੂੰ ਕੁਝ ਖਾਣ ਨੂੰ ਦਿੱਤਾ ਕਿ ਨਹੀਂ? ਇਹ ਸੁਣ ਕੇ ਅੰਬਰ ਕਹਿਣ ਲੱਗਾ, ਇਹ ਮੇਰੀ ਧੀ ਆ ਜਿਸ ਦੇ ਪੈਦਾ ਹੋਣ 'ਤੇ ਮੈਂ ਤੈਨੂੰ ਤਲਾਕ ਦਿੱਤਾ ਸੀ। ਇਸ ਤੋਂ ਜ਼ਿਆਦਾ ਕਿਰਨ ਕੁਝ ਸੁਣਨਾ ਨਹੀਂ ਚਾਹੁੰਦੀ ਸੀ। ਉਸਨੇ ਹੱਥ ਚੁੱਕਿਆ, ਅੰਬਰ ਨੂੰ ਚੁੱਪ ਕਰਵਾ ਦਿੱਤਾ। ਇੱਕ ਨਜ਼ਰ ਉਸਦੇ ਸਰੀਰ 'ਤੇ, ਚਿਹਰੇ 'ਤੇ ਪਈ ਤੇ ਚਿਹਰੇ 'ਤੇ ਇੱਕ ਅਜੀਬ ਜਿਹੀ ਮੁਸਕਰਾਹਟ ਆਈ। ਉਹ ਵਾਪਸ ਮੁੜ ਜੋ ਰੋਟੀ ਡਿੱਗ ਗਈ ਸੀ, ਉਸਨੇ ਚੁੱਕ ਕੇ ਅੰਬਰ ਦੇ ਸਾਹਮਣੇ ਰੱਖ ਦਿੱਤੀ। ਕਹਿਣ ਲੱਗੀ, ਇਹ ਖਾਣਾ ਖਾ ਲਓ ਤੇ ਦੁਬਾਰਾ ਇੱਥੇ ਆਉਣ ਦੀ ਕੋਈ ਲੋੜ ਨਹੀਂ। ਇਹ ਸਭ ਨੂਰ ਨੇ ਦੇਖਿਆ ਤਾਂ ਕਹਿਣ ਲੱਗੀ, ਤੁਸੀਂ ਇਹਨਾਂ ਨੂੰ ਖਰਾਬ ਖਾਣਾ ਕਿਉਂ ਦੇ ਰਹੇ ਹੋ? ਤੁਸੀਂ ਤਾਂ ਕਿਹਾ ਸੀ ਕਿ ਜੋ ਆਪ ਖਾਓ ਉਹੀ ਦੂਜਿਆਂ ਨੂੰ ਖਵਾਓ। ਨੂਰ ਨੇ ਕਿਹਾ, ਤੁਸੀਂ ਰੁਕੋ, ਮੈਂ ਤੁਹਾਡੇ ਲਈ ਹੋਰ ਖਾਣਾ ਲੈ ਕੇ ਆਉਂਦੀ ਹਾਂ। ਨੂਰ ਅੰਬਰ ਲਈ ਤਾਜ਼ਾ ਖਾਣਾ ਲੈ ਕੇ ਆਈ ਤੇ ਅੰਬਰ ਨੂੰ ਦੇ ਦਿੱਤਾ। ਇਹ ਦੇਖ ਕੇ ਅੰਬਰ ਦੀਆਂ ਅੱਖਾਂ 'ਚ ਹੰਝੂ ਆ ਗਏ। ਉਸ ਨੂੰ ਸਭ ਕੁਝ ਯਾਦ ਆ ਗਿਆ, ਪਰ ਕੁਝ ਵੀ ਬੋਲਣਾ ਨਹੀਂ ਚਾਹੁੰਦੀ ਸੀ। ਉਸਨੇ ਜੋ ਕੀਤਾ ਸੀ ਉਸ ਦਾ ਅੰਜਾਮ ਭੁਗਤ ਰਿਹਾ ਸੀ। ਰੋਂਦੇ ਹੋਏ ਇੱਕ ਨਜ਼ਰ ਉਸਦੀ ਨੂਰ 'ਤੇ ਪਈ ਤੇ ਫਿਰ ਕਿਰਨ 'ਤੇ, ਫਿਰ ਉੱਥੋਂ ਉਹ ਚਲਿਆ ਗਿਆ। ਹਾਂਜੀ ਦੋਸਤੋ, ਤੁਸੀਂ ਹੀ ਦੱਸੋ ਕਿ ਕਿਰਨ ਨੇ ਜੋ ਅੰਬਰ ਦੇ ਨਾਲ ਵਰਤਾਵ ਕੀਤਾ ਉਹ ਸਹੀ ਸੀ ਜਾਂ ਗਲਤ? ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਦਿਓ। ਧੰਨਵਾਦ ਜੀ। ਇਹ ਸੀ ਅੱਜ ਦੀ ਆਪਣੀ ਕਹਾਣੀ। ਜੇਕਰ ਕਹਾਣੀ ਵਧੀਆ ਲੱਗੀ ਹੋਵੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਜੀ।